ਚੜ੍ਹਦੀਆਂ ਕਲਾ ਹੋ ਗਈਆਂ, ਚੜ੍ਹਦੀਆਂ ਕਲਾ। ਹਜੂਰ ਸਾਹਿਬ ਵਾਲੇ ਬਾਬੇ ਆਏ ਜੀ। ਮਹਾਰਾਜ ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆ ਗਿਆ।
ਹਾਂਜੀ ਬਾਬਾ ਜੀ, ਕਿਰਪਾ ਤੁਹਾਡੀਆਂ। ਹੋਰ ਜੀ ਵੀਰ ਜੀ, ਕੀ ਹਾਲ?
ਠੀਕ ਆ, ਚੜ੍ਹਦੀ ਕਲਾ।
ਹੋਰ ਆਓ, ਪਹਿਲਾਂ ਚਰਨ ਪਾਓ, ਘਰੇ ਆਓ।
ਕੋਈ ਨਹੀਂ ਹੁਣ ਫੇਰ ਆ।
ਇਹ ਸਾਧ ਸੰਗਤ ਜੀ ਹਜੂਰ ਸਾਹਿਬ ਵਾਲੇ ਬਾਬਾ ਜੀ ਆ। ਬਾਬਾ ਜੀ ਆਪਣਾ ਨਾਮ ਦੱਸੋ ਸਿੱਧਾ।
ਮੰਗਲ ਸਿੰਘ।
ਸਰਦਾਰ ਮੰਗਲ ਸਿੰਘ ਜੀ ਕਿ ਬਾਬਾ ਮੰਗਲ ਸਿੰਘ ਜੀ?
ਬਾਬਾ ਮੰਗਲ।
ਬਾਬਾ ਮੰਗਲ ਸਿੰਘ ਜੀ, ਪਿੰਡ ਭੋਮੇ ਵਾਲੇ, ਜੋ ਕਿ ਬਾਬਾ ਹਾਂਜੀ ਹਜੂਰ ਸਾਹਿਬ ਵਾਲੇ ਦੀ ਸੇਵਾ ਕਰਦੇ ਆ ਬਾਬਾ ਜੀ।
ਹਜ਼ੂਰ ਸਾਹਿਬ ਆਏ। ਹਜ਼ੂਰ ਸਾਹਿਬ।
ਉੱਥੇ ਗੁਰਦੁਆਰਾ ਲੰਗਰ ਸਾਹਿਬ ਦੇ ਵਿੱਚ ਸੇਵਾ ਜਾਂਦੀ ਹੈ ਨਾ?
ਹਾਂ, ਗੁਰਦੁਆਰਾ ਲੰਗਰ ਸਾਹਿਬ।
ਗੁਰਦੁਆਰਾ ਲੰਗਰ ਸਾਹਿਬ ਦੇ ਵਿੱਚ ਸੇਵਾ ਜਾਂਦੀ ਹੈ ਜੀ ਸਾਰੀ। ਆ ਜਾਓ ਬਾਬਾ ਜੀ, ਪਹਿਲਾਂ ਚਰਨ ਪਾਓ, ਘਰੇ ਆਇਓ, ਠੰਡਾ ਤੱਤਾ ਪੀਣੇ ਕੋਈ।
ਕੋਈ ਨਹੀਂ ਹੁਣ ਰਾਏ ਨਾ ਅਸੀਂ ਨਾ ਗੱਡੀ ਹਨੇਰਾ ਹੋ ਜਾਣਾ ਤੇ
ਨਹੀਂ ਬਾਬਾ ਜੀ, ਅੱਗੇ ਤੋਂ ਪਿਛਲੀ ਵਾਰੀ ਤੁਸੀਂ ਭੱਜ ਗਏ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ। ਕੋਈ ਨਹੀਂ ਫੇਰ ਅਸੀਂ ਆਉਣਾ ਹੀ ਆ।
ਨਹੀਂ ਬਾਬਾ ਜੀ, ਬਾਬਾ ਜੀ ਨਾਲ ਨਾ ਸਾਧ ਸੰਗਤ ਜੀ, ਬਾਬਾ ਜੀ ਨਾਲ ਬੜੀ ਯਾਰੀ ਮੇਰੀ।
ਜਲ ਪਾਣੀ ਨਹੀਂ ਛਕਣਾ? ਜਲ ਪਾਣੀ ਨਹੀਂ ਛਕਣਾ?
ਕੋਈ ਨਹੀਂ ਮਾਤਾ ਫੇਰ ਛ
ਬਾਬਾ ਜੀ ਮੇਰੇ ਨਾਲ ਬਹੁਤ ਪਿਆਰ ਆ ਬਾਬਾ ਜੀ।
ਹੈਂ?
ਹੈਗਾ ਕਿ ਨਹੀਂ ਹੈਗਾ?
ਜਾਂ ਸੰਤਰੇ ਪੰਜ ਚਾਰ ਤੋੜ ਕੇ ਲਿਆ ਦੇ।
ਆ ਜਾ ਬਾਬਾ ਜੀ, ਗੱਡੀ ਗੱਡੀ ਡੱਕੋ।
ਨਾ ਨਾ ਨਾ
ਹਾਂ ਹੈਂ, ਮੈਂ ਹੋਰ ਲੈ ਲਓ।
ਉਹ ਲੈ ਲਓ ਸੰਤਰੇ ਵਾਧੂ ਆਪਣੇ। ਬਾਬਾ ਜੀ ਉਤਰੋ, ਬਾਬਾ ਜੀ ਉਤਰੋ, ਚਰਨ ਪਾਓ ਘਰੇ।
ਆ ਅੰਦਰ ਰਹਿਣ ਦਿਓ।
ਮੈਨੂੰ ਨਹੀਂ ਪਤਾ, ਨਹੀਂ ਮੈਨੂੰ ਨਹੀਂ ਪਤਾ ਬਾਬਾ ਜੀ, ਚਰਨ ਪਾਓ ਪਲੀਜ਼।
ਕੋਈ ਨਹੀਂ, ਮੈਂ ਨਾ ਹੁਣ ਫੇਰ ਆਵਾਂਗੇ।
ਮਨੇ ਮੈਨੂੰ ਮੈਂ ਮੇਰੀ ਜਿੱਦ ਹੀ ਅੱਜ।
ਮਾਤਾ ਸਾਡੀ ਸੇਵਾ ਅਸੀਂ ਨਾ ਹਨੇਰਾ ਹੋ ਝੱਟ ਹਨੇਰਾ ਹੋ
ਚਲੋ
ਮੰਮੀ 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 ਤੁਸੀਂ ਸਾਈਡ ਤੇ ਜਾਓ।
ਜਾਂਦਾ। ਕੋਈ ਨਹੀਂ ਰਾਜ ਨਾ ਇੱਕੋ ਗੱਲ ਹੀ ਆ।
ਨਹੀਂ ਬਾਬਾ ਜੀ, ਚਰਨ ਅੱਜ ਚਰਨ ਪਾ ਕੇ ਆ ਜਾਓ, ਚਰਨ ਪਾ ਕੇ ਪਾਪਾ ਜੀ ਆ ਜਾਓ।
ਉਹ ਮੈਂ ਨਾ ਕੋਈ ਨਹੀਂ, ਉਹ ਮੈਂ ਨਾ ਅਸੀਂ ਤੁਹਾਡੇ ਗੱਫਾ ਪਾਣੀ ਦੱਸ ਦਾਂਗੇ, ਅਜੇ ਇੱਥੇ ਹੀ ਆ।
ਮੈਨੂੰ ਮੈਂ ਮੇਰੀ ਆ ਆਵੇ ਆਵੇ ਲਓ ਆ, ਮੇਰੀ ਵੀਡੀਓ ਬਣਦੀ, ਮੇਰੀ ਬੇਇੱਜ਼ਤੀ ਹੋਈ ਨਹੀਂ ਜੇ ਤੁਸੀਂ ਨਾ ਕਰੋ।
ਨਹੀਂ ਨਹੀਂ ਕੋਈ ਨਹੀਂ ਬੇਇੱਜ਼ਤੀ ਉਹ ਮੈਂ
ਨਹੀਂ ਤੁਸੀਂ ਇੱਕ ਇੱਕ ਚਰਨ ਪਾ ਕੇ, ਚਰਨ ਪਾ ਕੇ ਆ ਜਾਓ ਨਾ, ਚਰਨ ਪਾ ਕੇ ਆ ਜਾਓ।
ਚਰਨਾਂ ਤੋਂ ਵੱਧ ਆਵੇ ਸੰਗਤ ਹੋ ਆਈ ਆ।
ਆਇਆ ਆਇਆ ਕੋਈ ਨਹੀਂ ਗੱਲ।
ਉਹ ਕੋਈ ਨਹੀਂ,
ਉਹ ਮੇਰੀ ਗੱਲ ਵੇ- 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 ਮੇਰੀ ਬੇਇੱਜ਼ਤੀ ਹੋਈ ਨਹੀਂ ਬਾਬਾ ਜੀ। ਵੇਖ ਲਓ ਸਾਰੀ ਸੰਗਤ ਵੇਖਣ ਡਈ, ਕਿੰਨੇ ਲੱਖਾਂ ਬੰਦਾ ਵੇਖਣ ਡਿਆ। ਏਦਾਂ ਨਾ ਕਰੋ ਫਿਰ ਤੁਸੀਂ।
ਕੋਈ ਨਹੀਂ, ਮੈਂ ਨਾ ਵੇਖਣ ਦੇ ਉਹ ਆਵੇ ਸੰਗਤ ਸਾਰੀ ਦਰਸ਼ਨ ਕਰ ਰਹੀ।
ਚਰਨ ਪਾ ਕੇ ਆ ਜਾਓ, ਉਸੇ ਵੇਲੇ ਆ ਜਾਓ। ਨਹੀਂ ਫਿਰ ਏਦਾਂ ਏਦਾਂ ਨਾ ਕਰੋ ਬਾਬਾ ਜੀ ਫਿਰ।
ਮਾਤਾ ਇੰਨਾ ਹਨੇਰਾ ਹੋ ਜਾਣਾ।
ਚੱਲ ਰਾਜੇ ਮਨਜੂਰ
ਮ- ਮ- ਮੰਮੀ ਨਹੀਂ ਫਿਰ ਮੈਨੂੰ
ਹਾਂ
ਪਤਾ ਗੁਰੂ ਗੋਬਿੰਦ ਸਿੰਘ ਜੀ ਆਪ ਹੀ ਨਾਲ ਆ।
ਨੀ ਪਤਾ ਬਾਬਾ ਜੀ, ਫਿਰ ਨਹੀਂ ਫਿਰ ਏਦਾਂ
ਹਾਂ
ਨਹੀਂ ਬਾਬਾ ਜੀ ਦੇ ਨਾਲ ਹੀ ਆ, ਮੈਨੂੰ ਪਤਾ।
ਹਾਂ, ਨਾਲ ਆ।
ਇਹ ਚਰਨ ਪਾ ਕੇ ਆ ਜਾਓ ਅੰਦਰ, ਐਂ ਕਰਕੇ ਐਂ ਬਾਹਰ ਆ ਜਾਓ।
ਹਾਂ,
ਉਸੇ ਇੰਨੇ ਚਿਰ ਇੰਨੇ ਚਿਰ ਦੇ ਆਏ ਨਾ ਸੀ, ਇੰਨੇ ਚਿਰ ਦੇ ਆਏ ਨਾ ਸੀ।
ਉਹ ਨਹੀਂ ਟਾਈਮ ਲੱਗਦਾ, ਮੈਨੂੰ ਪਤਾ, ਉਹ ਮੈਨੂੰ ਪਤਾ ਰਾਜ
ਨਹੀਂ ਇਸ ਤਰ੍ਹਾਂ ਨਹੀਂ ਰਾਜੇ, ਚਲੋ ਕੋਈ ਗੱਲ ਨਹੀਂ।
ਨਹੀਂ ਫਿਰ
ਅਸੀਂ ਨਾ ਜਾਣਾ ਦੂਰ ਤੱਕ
ਇੰਨਾ ਇੰਨਾ ਵੀ ਨਹੀਂ
ਹਾਂ।
ਫਿਰ ਕੋਈ ਨੀ।
ਦੂਜਾ।
ਤਾਂ ਛਕਿਆ ਨੂੰ ਵਾਧੂ ਵਾ।
ਚਲੋ ਫਿਰ ਕਹਿ ਦੋ ਫਿਰ ਬਣਿਆ ਸਾਧ ਸੰਗਤ ਨੂੰ ਵੀ ਗਿਆਨ ਗਿਆਨ ਕੇ ਹੋ ਗਏ ਘਰੇ
ਕੋਈ ਨਹੀਂ, ਗੁਰੂ ਗੋਬਿੰਦ ਸਿੰਘ ਜੀ ਨਾਲ ਆ। ਆ ਸੰਗਤ ਦੇ ਨਾਲ ਹੀ
ਕੋਈ ਨੀ
ਚਰਨ ਪਾ ਕੇ।
ਉਹੋ ਹੀ।
ਮਹਾਰਾਜ ਗੁਰੂ ਦੀ ਸੰਗਤ ਸਾਰੀ ਗਈ ਆ, ਸੰਗਤ ਨੂੰ ਵੱਡਾ ਕੋਈ ਨਹੀਂ ਆ ਮਹਾਰਾਜ ਦੀ ਕਿਰਪਾ ਨਾਲ, ਤੇ ਮਹਾਰਾਜ ਕਿਰਪਾ ਕਰੇ ਰਾਜ।
ਗੁਰਦੁਆਰਾ ਲੰਗਰ ਸਾਹਿਬ ਜਿਹੜਾ ਹਜੂਰ ਸਾਹਿਬ ਆ, ਉੱਥੇ ਸੇਵਾ ਕ- ਜਾਂਦੀ ਹੈ ਜੀ।
ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ,
ਸ- ਸੰਤ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਜਿਹੜੇ ਹਜੂਰ ਸਾਹਿਬ ਵਾਲੇ ਆ।
ਸੰਤ ਬਾਬਾ ਕਰਨੈਲ ਸਿੰਘ ਜੀ ਤੇ ਸੰਤ ਬਾਬਾ ਜੱਸਾ ਸਿੰਘ ਜੀ, ਸੰਤ ਬਾਬਾ ਚਰਨ ਸਿੰਘ ਜੀ, ਗੁਰਦੁਆਰਾ ਰਤਨਗੜ੍ਹ ਸਾਹਿਬ।
ਹਾਂਜੀ। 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 ਰਤਨਗੜ੍ਹ ਸਾਹਿਬ।
ਹਾਂ ਚੰਗਾ ਰਾਜ।
ਹਾਂਜੀ। ਚਲੋ ਬਾਬਾ ਜੀ ਫਿਰ ਤੁਸੀਂ ਵੇਖ ਲਓ ਅੱਜ ਮੇਰਾ ਕਹਿਣਾ, ਅੱਗੇ ਤੁਸੀਂ ਬਹਿੰਦੇ ਹੁੰਦੇ ਕਿ ਨਾ।
ਕੋਈ ਨੀ ਜਵਾਨਾ ਆਵਾਂਗੇ ਤੁਹਾਡੇ ਕੋਲ, ਰਾਤ ਹੀ ਰਵਾਂਗੇ।
ਤੇ ਤੁਸੀਂ ਲੋਕਲ ਹੀ ਹੈ ਨਾ?
ਆਹੋ।
ਲੋਕਲ ਹੀ ਜੇ ਤੇ ਜਲ ਪਾਣੀ ਦਾ ਦੱਸ ਦਿਓ ਹੈਂ।
ਕੋਈ ਨਹੀਂ, ਦੱਸ ਦਾਂਗੇ ਇਹਨਾਂ, ਨਹੀਂ ਤੇ ਅਸੀਂ ਦੱਸ।
ਹਾਂ, ਉਥੋਂ ਬੈਂਕਿਓਂ ਆਏ?
ਆਹੋ ਆਏ।
ਅੱਛਾ ਅੱਛਾ ਜੀ।
ਚੰਗਾ ਨਿੱਕਿਆ।
ਚੱਲ ਟੇਕ ਮੱਥਾ ਬਾਬਾ ਜੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ।
ਮਹਾਰਾਜ ਭਲਾ ਕਰੇ ਪਾਤਸ਼ਾਹ।
ਇਹ ਸੱਚ ਤੁਹਾਨੂੰ ਦੱਸਿਆ ਨਹੀਂ, ਚਲੇ ਗਿਆ ਨਾਲ ਦਾ ਆ, ਇੰਗਲੈਂਡ ਯੂਕੇ ਚਲੇ ਗਿਆ ਜੀ ਕਿਰਪਾ ਨਾਲ ਕਿਰਪਾ ਨਾਲ।
ਵੱਡਾ ਮੈਂ ਨਾਲ ਚੜ੍ਹਦੀ ਕਲਾ ਹੋ ਗਈ,
ਯਾਦਵਿੰਦਰ ਸਿੰਘ ਚਲਿਆ ਗਿਆ ਵਾਹਿਗੁਰੂ।
ਯਾਦ ਯਾਦ ਇੰਦਰ ਆਪਣਾ ਚਲੇ ਗਿਆ।
ਚੜ੍ਹਦੀ ਕਲਾ ਹੋ ਗਈ ਮਾਤਾ ਜੀ।
ਚੜ੍ਹਦੀ ਕਲਾ ਮਾਲਕ ਵਾਹਿਗੁਰੂ ਸੱਚੇ ਪਾਤਸ਼ਾਹ, ਉਹ ਗੁਰੂ ਗੋਬਿੰਦ ਸਿੰਘ ਵਾਹਿਗੁਰੂ, ਬਾਬਾ ਦੀਪ ਸਿੰਘ ਜੀ,
ਹਾਂ
ਉਹੋ ਹੀ ਆ।
ਉਹੋ ਹੀ ਵਾਹਿਗੁਰੂ।
ਹਾਂ, ਬਾਬਾ ਦੀਪ ਸਿੰਘ। ਹਾਂਜੀ ਹਾਂਜੀ ਹਾਂਜੀ, ਕਰਦੇ ਮਈਆਂ ਮਈਆਂ ਲਵਾ ਕੇ ਆਏ ਆ ਜੀ ਉਹਦੇ ਆਪਣੇ ਆਸਟ੍ਰੇਲੀਆ ਦਾ।
ਹੋ ਜਿਹੜੀ ਮਿਹਰ ਮਹਾਰਾਜ ਦੀ ਉੱਤੇ।
ਚਲੋ ਮਹਾਰਾਜ ਬਾਬਾ ਜੀ ਕਿਰਪਾ ਕਰੇ, ਬਾਬਾ ਕਰੇ।
ਹਾਂ
ਫੋਟੋ ਲਓ,
ਹਾਂ
ਲਓ
ਹਾਂ,
ਬਣਾ ਲਿਓ।
ਹੋਰ ਹੈਗਾ ਜੀ?
ਹੋਰ ਦੇ ਦਿੰਦੇ,
ਆਪਣੇ ਘਰੇ ਹੈਗੇ ਸਰੂਪ।
ਚੱਲ ਕੋਈ ਲੈ
ਕੋਈ ਨਹੀਂ, ਹੋਰ ਦਿੰਦੇ ਆ।
ਹੂੰ ਲੈ ਲਿਆ ਨੌਣ ਵਾਲਾ ਮੇਰੇ ਕੋਲ।
ਸਰੋਵ ਲੈ ਲਓ। ਸਾਧ ਸੰਗਤ ਜੀ, ਬਾਬਾ ਜੀ ਬਹੁਤ ਸੇਵਾ ਕਰਦੇ ਆ, ਦਿਨ ਰਾਤ ਇੱਕ ਕਰਕੇ ਸੇਵਾ ਕਰਦੇ ਆ। ਆ ਜਿਹੜੀ ਨਾਲ ਸੰਗਤ ਆ, ਆ ਦੇਖੋ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।
ਜੀਂਦੇ ਰਹੋ, ਮਹਾਰਾਜ ਭਲਾ ਕਰੇ ਜੀ।
ਆ ਮੇਰੀ ਮਾਤਾ ਜੀ ਆ, ਮੇਰਾ ਇਹ ਵੀ ਗੁਰੂ ਗੋਬਿੰਦ ਸਿੰਘ ਹੀ ਆ। ਤੇ ਹਾਂਜੀ ਬਾਬਾ ਜੀ, ਫਿਰ ਤਾਂ ਜਿੱਦ ਕਰ ਲਈ ਤਾਂ ਵਾਹਿਗੁਰੂ ਮਹਾਰਾਜ।
ਆਹ ਲੈ ਫੋਟੋ ਦੀ ਵੀ ਓਏ ਆ ਗਿਆ ਨੂੰ ਕਰ,
ਲਿਆਓ ਲਿਆਓ।
ਐਨੂੰ ਕਰ ਹੋਰ।
ਵਾਹਿਗੁਰੂ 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 ਵਾਹਿਗੁਰੂ। ਨਹੀਂ, ਉੱਥੇ ਆਉਂਦੀ ਨਾ ਫੋਟੋ।
ਠੀਕ ਹੈ।
ਠੀਕ ਆ, ਚਲੋ ਸਤਿ ਸ਼੍ਰੀ ਅਕਾਲ ਬੁਲਾ ਜੀ।
ਲਓ ਜੀ।
ਮੇਰੇ ਫੋਲੋਵਰ ਜਿਹੜੇ ਮੇਰੇ ਦੋਸਤ ਆ ਜਿਹੜੇ, ਉਹਨਾਂ ਨੂੰ ਕਹੋ ਵੀ ਫੋਲੋ ਕਰਿਆ ਕਰੋ ਮੁੰਡੇ ਨੂੰ।
ਵਾਹਿਗੁਰੂ ਜੀ ਕਾ ਖਾਲਸਾ। ਸੱਤ ਵਜੇ ਨੂੰ।
ਗੁਰੂ ਕਰਦਾ ਜੀ, ਤੁਸੀਂ ਮਹਾਰਾਜ ਤੇ ਗੁਰੂ ਦੇ ਦਾਨ ਪੁੰਨ।
ਚਲੋ ਜੀ, ਚੰਗਾ ਰਾਜ ਨਾ ਤੁਹਾਡੇ ਛਕਿਆਂ ਨੂੰ ਵਾਧਿਆ।
ਤੇ
ਉਹ ਹੀ ਉਹ ਹੀ ਮਾਲਕ
ਬਾਬਾ ਜੀ ਲੈ ਲਈ ਸੇਵਾ, ਲੈ ਲਈ ਆ?
ਲੈ ਲਈਏ।
ਮੰਮੀ ਮੱਥਾ ਨਹੀਂ ਟੇਕਿਆ ਬਾਬਾ ਜੀ ਨੂੰ? ਮੱਥਾ ਟੇਕਣਾ ਸੀ।
ਓਕੇ, ਉਹ ਕੋਈ ਨਹੀਂ, ਫੇਰ ਲੈ ਲਾ, ਫੇਰ ਲੈ ਲਾਂਗੇ।
ਜਾ ਲਿਆ ਫੜ ਕੇ। ਮੇਰੇ ਕੋਲ ਨਹੀਂ ਆ, ਘਰੇ ਆ।
ਉਹ ਹੁਣ ਸੁੱਖ ਨਹੀਂ ਕਰ
ਕਾ ਕੋਈ ਨਹੀਂ ਮਾਤਾ, ਕੋਈ ਨਹੀਂ।
ਮੈਂ ਮੇਰੇ ਕੋਲ ਮੈਂ ਮੈਂ ਲਿਆਵਾਂ ਬਾਬਾ ਜੀ?
ਨਾ ਨਾ, ਉਹ ਮੈਂ ਨਾ ਆਇਆ ਨੂੰ ਵਾਧਿਆ ਜਦੋਂ ਦਫਾ
ਹਾਂ ਲੈ,
ਟੇਕਦੇ ਫਿਰ ਕੇ ਜੇ ਲਿਆ ਕੇ
ਆਇਆ ਉਦੋਂ।
ਮੈਂ ਤਾਂ ਆਖਿਆ ਮੇਰੇ ਕੋਲ ਨਹੀਂ, ਘਰੇ ਹੈਗੇ ਆ, ਲਿਆਉਣਾ।
ਜਾ ਟੇਕਦੇ ਫਿਰ ਲਿਆ ਕੇ।
ਮੈਂ ਤਾਂ ਆਇਆ ਫਿਰ ਨਾਲੇ ਚਰਨ ਇਹਨੇ ਆ ਜਾ ਨਾਲੇ ਐਂ ਐ ਐ ਤੁਰੇ ਜਾਣਾ।
ਉਹ ਮੈਂ ਨਾ ਕੋਈ ਗੱਲ ਨਹੀਂ, ਉਹ ਇੱਧਰ ਸੇਵਾ ਦਾ ਟਾਈਮ ਨਹੀਂ ਖਰਾਬ ਕਰੀਦਾ ਇੱਦਾਂ ਪੁੱਤ।
ਚਲੋ
ਆ ਸੇਵਾ ਦੇ ਵਿੱਚ
ਆਹੋ,
ਚਲੋ ਠੀਕ ਠੀਕ
ਟਾਈਮ ਨਹੀਂ।
ਇਹ ਵੀ ਇੱਕ ਕੋਈ ਗੱਲ ਨਹੀਂ।
ਠੀਕ ਹੈ ਬਾਬਾ ਜੀ, ਗਲਤੀ ਮਾਫ ਕਰਿਓ। ਚਲੋ ਅਗਲੀ ਵਾਰ ਸਹੀ ਹੈ।
ਅਗਲੀ ਵਾਰੀ ਛਕ ਲਾ।
ਹਾਂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਵਾਹਿਗੁਰੂ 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 ਵਾਹਿਗੁਰੂ।
ਇਹ ਮਹਾਰਾਜ
ਵੇਖ ਹਾਰ ਕੇ ਬਾਬਿਆਂ ਨੇ ਆਖਿਆ ਵੀ ਇੰਨਾ ਇੰਨੀ ਅੜੀ ਨਹੀਂ ਕਰੀਦੀ ਹੁੰਦੀ, ਅੜੀ ਕਰੀ ਜਾਂਦਾ।
ਚਲੋ ਕੋਈ ਗੱਲ ਨਹੀਂ ਮੰਮੀ, ਕੋਈ ਉਹਨੇ ਨਹੀਂ ਅੜੀ ਦੀ ਨਹੀਂ ਗੱਲ, ਉਹ ਪਿਆਰ ਮੰਮੀ ਪਿਆਰ ਆ। ਵੀਡੀਓ ਬਣ ਰਹੀ ਜੀ ਤੁਹਾਡੀ, ਇਹ ਪਿਆਰ ਦੀ ਗੱਲ ਹੁੰਦੀ ਆ। ਬਾਬਾ ਜੀ ਕਈ ਵਾਰ ਇੱਥੇ ਦੋ ਦੋ ਤਿੰਨ ਤਿੰਨ ਘੰਟੇ ਆਪਣੇ ਘਰੇ ਨਾ ਰੈਸਟ ਵੀ ਕਰਕੇ ਜਾਂਦੇ ਆ, ਐਡੀ ਨਹੀਂ ਗੱਲ। ਤੇ ਚਲੋ ਸੇਵਾ ਵੀ ਜ਼ਰੂਰੀ ਆ। ਬਾਬਾ ਜੀ ਕਹਿੰਦੇ ਵੀ ਮਤਲਬ ਵੀ ਸੇਵਾ ਦੇ ਵਿੱਚ ਵਿਘਨ ਪੈਂਦਾ ਵਾ, ਉਹਨਾਂ ਜਾਣਾ ਹੋਣਾ ਹੋਰ ਕਈਆਂ ਦੇ ਘਰੇ ਹਨਾ ਸੰਗਤ ਨਿੱਕੇ ਤੇ ਆ ਟਾਈਮ ਆਪਣਾ ਵੀ ਨਹੀਂ ਹੈਗਾ, ਉੱਦਾਂ ਆ ਗਈ ਆ ਹੁਣੇ ਮਸ਼ੀਨ ਆ ਗਈ ਤੇ ਅਸੀਂ ਵੱਢਣ ਲੱਗੇ ਸੀ।
ਲਿਆ ਜੋਦੇ ਲਾਵਾਂ।
ਅੱਜ ਹੈਗੀ ਆ ਸੱਤ ਤਰੀਕ, ਛੇ ਤਰੀਕ ਹੈ ਗਿਆਰ੍ਹਵੇਂ ਮਹੀਨੇ ਦੀ। ਤੇ ਆ ਜਾਓ ਮੰਮੀ, ਆ ਜਾਓ। ਆ ਮੇਰੀ ਮੰਮੀ ਆ, ਇਹ ਮੇਰੀ ਮੰਮੀ ਆ। ਵਾਹਿ ਖਾਲਸਾ ਜੀ ਕੀ ਫਤਿਹ ਮਾਤਾ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆ ਆਪਣਾ ਹੈਗਾ, ਕੀ ਕਹਿੰਦੇ ਇਹਨੂੰ, ਆਲਣਾ, ਆਲਣਾ। ਆ ਜਾਂਦੇ ਪੁੱਤ, ਆ ਜਾਂਦੇ। ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਸਿਰ ਨੰਗਾ ਮੁੜ ਕੇ।